ਇਹ ਗੁਰੂ ਗੁਰੂ ਸਾਹਿਬ ਜੀ ਦੀ ਪਵਿੱਤਰ ਅਜ਼ਮਤ ਦਸਮ ਪਾਤਸ਼ਾਹ ਦੇ ਹੁਕਮ ਮੇਰੀ ਆਤਮਾ ਗ੍ਰੰਥ ਵਿੱਚ ਪ੍ਰਾਣ ਪੰਥ ਵਿੱਚ ਮੇਰੀ ਆਤਮਾ ਦੇ ਦਰਸ਼ਨ ਕਰਨੇ ਹੋਣ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜਿਓ ਮੇਰੇ ਸਰੀਰ ਦੇ ਦਰਸ਼ਨ ਕਰਨੇ ਹੋਣ ਤੇ ਪੰਝਾ ਚੋ ਕਰਿਓ ਉਹ ਗੁਰੂ ਸਾਹਿਬ ਨੂੰ ਗੁਰੂ ਸਾਹਿਬ ਜੀ ਨੇ ਜਿੰਨਾ ਪੰਝਾ ਨੂੰ ਗੁਰੂ ਦਾ ਰਤਬਾ ਦਿੱਤਾ ਗੁਰਿਆਈ ਦੇ ਅਧਿਕਾਰ ਦਿੱਤੇ ਉਹਨਾਂ ਪੰਝਾ ਨੂੰ ਨਗੁਰੇ ਨੇ ਆਪਣਾ ਨੌਕਰ ਬਣਾ ਲਿਆ ਤੁਹਾਡੇ ਸਾਹਮਣੇ ਆ ਸਾਰਾ ਕੁਝ ਮੈਂ ਤਾਂ 25 ਸਾਲ ਤੋਂ ਦਵਾਈ ਦੇ ਰਿਹਾ ਤੁਹਾਨੂੰ ਪਰ ਹੁਣ ਤੁਹਾਡੇ ਸਾਹਮਣੇ ਸਾਰਾ ਕੁਝ ਨਾ ਪੰਜ ਪਿਆਰੇ ਜਿ ਕਿਤੇ ਦੇਖਦੇ ਦੇ ਨਾ ਅਕਾਲ ਤਖ ਦਾ ਕਨਸੈਪਟ ਦੇਖਦਾ ਨਾ ਪ੍ਰਬੰਧਕ ਕਮੇਟੀ ਕਿਦੇ ਦੇਖਦੀ ਆ ਨਾ ਕਿਤੇ ਤੁਹਾਡਾ ਕਾਲੀ ਦਲ ਦੇਖਦਾ ਸਾਰਾ ਕੁਝ ਤੈ ਸ਼ਨਾਇਸ਼ ਕਰ ਦਿੱਤਾ ਇਸ ਬੰਦੇ ਨੇ ਕਿ ਜੇ ਹੋਵੇ ਤੇ ਮੇਰਾ ਪਰਿਵਾਰ ਹੋਵੇ ਜੇ ਹੋਵਾ ਤੇ ਮੈਂ ਹੋਵਾਂ ਨਹੀਂ ਤੇ ਕੋਈ ਨਾ ਹੋਵੇ ਇਹ ਗੁਰੂ ਸਾਹਿਬ ਜੀ ਦਾ ਮਿਸ਼ਨ ਨਹੀਂ ਸੀ ਗੁਰੂ ਸਾਹਿਬ ਜੀ ਦਾ ਮਿਸ਼ਨ ਸੀ ਪੰਥ ਵਸੇ ਮੈ ਉਹ ਜੜਾ ਮਨ ਚਾਉ ਕਲੇਰਾ ਗੁਰੂ ਸਾਹਿਬ ਦੀ ਭਾਵਨਾ ਕਿ ਪੰਥ ਵਸੇ ਤੇ ਇਸ ਬੰਦੇ ਦੀ ਭਾਵਨਾ ਕਿ ਪੰਥ ਭਾਵੇਂ ਖੂਚ ਪਵੇ ਮੇਰਾ ਪਰਿਵਾਰ ਵਸੇ ਚੰਗੇ ਚੰਗੇ ਬੰਦੇ ਲੀਡਰ ਜਿਹੜੇ ਨੇ ਲਾਲਪੁਰਾ ਵਰਗੇ ਉਬੋਕੇ ਵਰਗੇ ਵਡਾਲਾ ਵਰਗੇ ਕੁਲਦੀਪ ਸਿੰਘ ਵਡਾਲਾ ਵਰਗੇ ਸੁਖਜਿੰਦਰ ਸਿੰਘ ਵਰਗੇ ਤਲਵੰਡੀ ਵਰਗੇ ਟੋੜੇ ਵਰਗੇ ਖਾ ਗਿਆ ਲਿਆਂਦਾ ਕਿਨੂੰ ਜਵਾਈ ਨੂੰ ਜੋ ਆ ਇਹ ਨੂੰ ਲਿਆਂਦਾ ਜਿਹਦਾ ਖਾਨਦਾਨ ਕਾਂਗਰਸੀ ਦੂਸਰਾ ਖਾਨਦਾਨ ਕਿਹੜਾ ਆਇਆ ਮਜੀਠੀਏ ਸਰਦਾਰਾਂ ਦਾ ਗਾਲ ਵੱਡ ਕੇ ਤੇ ਲੈ ਆਉਂਦੇ ਮਜੀਠੀਏ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਖਾ ਗਏ ਜਿਹੜੇ ਅੰਗਰੇਜ਼ਾਂ ਦੇ ਟਾਊਟ ਵੜ ਕੇ ਕੌਮਨਾ ਗਦਾਰੀ ਕਰਦੇ ਰਹੇ ਜਿਹੜੇ ਕਾਂਗਰਸ ਨਾਲ ਮਿਲ ਕੇ ਟੌਟੀ ਕਰਦੇ ਰਹੇ ਤੇ ਅੱਜ ਤੁਸੀਂ ਦੇਖੋ ਆ ਪੰਥ ਬਣ ਗਏ ਸਾਡਾ ਕਮਾਇਆ ਹੋਇਆ ਇੱਕ ਇਤਿਹਾਸ ਜਿਹੜਾ ਖਾਲਸਾ ਕਾਲਜ ਉਹ ਖਾਲਸਾ ਕਾਲਜ ਵੀ ਅੱਜ ਉਹਨਾਂ ਦੇ ਕਬਜ਼ੇ 'ਚ ਆ ਚੁੱਕਾ ਜੇ ਮੈਂ ਤੁਹਾਨੂੰ ਬਹੁਤ ਵਾਰੀ ਦੱਸ ਚੁੱਕਾ ਕਿ ਖਾਲਸਾ ਕਾਲਜ ਸਿੱਖਾਂ ਨੇ ਦਾਨ ਦੇ ਕੇ ਬਣਾਇਆ ਜਦੋਂ ਇੱਕ ਲਹਿਰ ਚੱਲੀ ਸੀ ਚਾਰ ਸਿੱਖ ਅਸਾਈ ਬਣੇ ਸੀ 1873 ਦੇ ਵਿੱਚ ਉਦੋਂ ਸਿੰਘ ਸਭਾ ਲਹਿਰ ਚੱਲੀ ਉਦੋਂ ਇਹ ਕਾਲਜ ਬਣਿਆ ਖਾਲਸਾ ਕਾਲਜ ਅੰਮ੍ਰਿਤਸਰ ਉਦੋਂ ਬਣਿਆ ਬੇਰਿੰਗ ਕਾਲਜ ਬਟਾਲਾ ਉਦੋਂ ਬਣਿਆ ਡੀਏਵੀ ਕਾਲਜ ਇਹ ਤਿੰਨ ਕਾਲਜ ਬਣੇ ਉਹ ਕਾਲਜ ਤੇ ਦੁਨੀਆ ਤੱਕ ਫੈਲ ਗਏ ਸਾਡਾ ਇਹ ਕਾਲਜ ਜਿਹੜਾ ਉੱਥੇ ਦਾ ਉੱਥੇ ਜਾਇਦਾਤਾਂ ਬਹੁਤ ਨਹੀਂ ਕਿਉਂਕਿ দান ਬੜਾ ਦਿੱਤਾ ਖਾਲਸਾ ਕੋਟ ਖਾਲਸਾ ਦੇ ਪਿੰਡ ਨੇ ਬਹੁਤ ਜ਼ਮੀਨ দান ਦਿੱਤੀ ਹੋਰ ਵੀ ਪਿੰਡਾਂ 'ਚੋਂ ਜ਼ਮੀਨਦਾਰ ਪਰ ਜਦੋਂ ਬਣਾਇਆ ਉਦੋਂ ਚੁੱਲ੍ਹਾ ਟੈਕਸ ਲੱਗਾ 8 ਆਣੇ ਚੁੱਲ੍ਹਾ ਟੈਕਸ ਲੱਗਾ ਸ਼ਰਮਦਾਨ ਹੋਇਆ ਵੱਡੇ ਵੱਡੇ ਸਰਦਾਰਾਂ ਨੇ ਖੁੱਲੇ ਮਨ ਨਾਲ ਪੈਸੇ ਦਿੱਤੇ ਅੱਜ ਉਹਦੇ ਮਾਲਕ ਮਜੀਠੀਆ ਪਰਿਵਾਰ ਬੜਿਆਂ ਬੈਠਾ ਜੀ ਤੋ ਸਾਡੀਆਂ ਤੇ ਸਾਰੀਆਂ ਇੰਸਟੀਚੂਟ ਸਾਡੀਆਂ ਜਿੰਨੀਆਂ ਸੰਸਾਵਾਂ ਸੀ ਤਬਾਹ ਹੋ ਗਈਆਂ ਮੈਂ ਹੁਣ ਤੁਹਾਨੂੰ ਦੱਸਣ ਲੱਗਾ ਜੇ ਤੁਸੀਂ ਕਿਰਪਾ ਕਰੋਗੇ ਯਕੀਨ ਕਰੋਗੇ ਸਾਡੇ ਤੇ ਤੇ ਅਸੀਂ ਪੰਥ ਤੇ ਗ੍ਰੰਥ ਦਾ ਸਿਧਾਂਤ ਕਾਲ ਤੱਕ ਤੇ ਇੱਕ ਹਫ਼ਤੇ ਦੇ ਵਿੱਚ ਸੁਤੰਤਰ ਰੂਪ ਚ ਲਾਗੂ ਕਰਾਂਗੇ ਉਹ ਪੰਜ ਸਿੰਘ ਜਿਹੜੇ ਨੇ ਬਈ ਵਾ ਸੋਤ ਸ੍ਰੀ ਅਕਾਲ ਇਹਨੀ ਧ੍ਰੜਤਾ ਵਾਲਾ ਫੈਸਲਾ ਕਰਾਂਗੇ ਜਿੰਨਾ ਬੀਬੀ ਜੀ ਦੇ ਜਕਾਰਾ ਧ੍ਰੜਤਾ ਨਾਲ ਛੜਿਆ ਨਾ ਇਸ ਫੈਸਲੇ ਜਿਹੜੇ ਪੰਜ ਸਿੰਘ ਅਸੀਂ ਚੁਣਾਂਗੇ ਉਹ ਤੁਹਾਡਾ ਜਰਨਲ ਹਾਊਸ ਜਿਹੜੇ ਤੁਸੀਂ ਗੁਰਮਖ ਪਿਆਰੇ ਇਥੋਂ ਚੁਣ ਕੇ ਭੇਜੋਗੇ ਆਪਣੇ ਇਲਾਕੇ ਚੋਂ ਉਹਨਾਂ ਦੇ ਜਰਨਲ ਹਾਊਸ ਦੇ ਵਿੱਚ ਵਿਚਾਰ ਕੇ ਸਾਰੀਆਂ ਸੰਪਰਦਾਵਾਂ ਸੰਪਰਦਾਵਾਂ ਦੇ ਨਾਲ ਸਾਰੇ ਸਿੰਘ ਸੁਭਾਵਾਂ ਦੇ ਪ੍ਰਧਾਨਾਂ ਨਾਲ ਆਲ ਓਵਰ ਵਰਲਡ ਦੇ ਸਿੱਖਾਂ ਨਾਲ ਵਿਚਾਰ ਕੇ ਉਹ ਪੰਜ ਸਿੱਖ ਜਿਹੜੇ ਸਿੱਧਕ ਵਾਲੇ ਹੋਣ ਜਿਹੜੇ ਤਨਖਾਹ ਨਾ ਮੰਗਣ ਜਿਹੜੇ ਸਹੂਲਤਾਂ ਨਾ ਮੰਗਣ ਜਿਹੜੇ ਕਿਤੇ ਲੋੜ ਪੈਣ ਤੇ ਗੁਰੂ ਲਈ ਸੀਸ ਵੀ ਹਾਜ਼ਰ ਕਰਨ ਇਹੋ ਜਿਹੇ ਲਿਆਵਾਂਗੇ ਜਿਹੜੇ ਪੰਜ ਪਿਆਰੇ ਤਨਖਾਹ ਲੈਣ ਲੱਗ ਪਏ ਉਹ ਗੁਰੂ ਦਾ ਸਰੀਰ ਨੌਕਰ ਬਣਾਵਾਂਗੇ ਆਪਾਂ ਜਿਤਨਾ ਅਜੇ ਬਣਾਈ ਬੈਠਾ ਪੰਜ ਸਿੰਘ ਜਿਹੜੇ ਨੇ ਤੇ ਸੀਸ ਤਲੀ ਤੇ ਰੱਖ ਕੇ ਗੁਰੂ ਸਾਹਿਬ ਕੋਲ ਗਏ ਸੀ ਜਿਹੇ ਪਿਤਪਾਲ ਗੁਰਦਈ ਤਿਹਪੇ ਤੇ 300 ਲੀਨ ਆਪ ਤਿੰਕਾ ਚੇਲਾ ਭਇਆ ਈਓ ਸਤਗੁਰੂ ਕੀ ਗੁਰੂ ਸਾਹਿਬ ਜੀ ਨੇ ਜੇਹ ਵਿਧੀ ਨਾਲ ਆਪ ਪੌਲ ਦਿੱਤੀ ਪੰਜਾਂ ਸਿੱਖਾਂ ਨੂੰ ਉਸੇ ਵਿਧੀ ਨਾਲ ਆਪ ਲਈ ਤੇ ਆਪੇ ਗੁਰ ਚੇਲਾ ਖਵਾਏ। ਉਹ ਗੁਰੂ ਸਾਹਿਬ ਜਿਹੜੇ ਪੰਜਾਂ ਦੇ ਚੇਲਾ ਬਣੇ ਉਹ ਪੰਜ ਆਜ ਬਾਦਲ ਪਰਿਵਾਰ ਦੇ ਚੇਲਾ ਬਣੇ ਫਿਰਦੇ ਨੇ। ਸਾਡੀ ਕੌਮ ਦਾ ਬੜੋ ਕੀ ਇਹ ਅਸੀਂ ਨਹੀਂ ਹੋਣ ਦਿਆਂਗੇ। ਜਿਹੜੇ ਪੰਜ ਸਿੰਘ ਹੋਣਗੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਪੰਥ ਦੇ ਪੰਥ ਦੇ ਮਾਲਕ ਹੋਣਗੇ, ਬਾਦਸ਼ਾਹ ਹੋਣਗੇ। ਇਹ ਸਭ ਤੋਂ ਪਹਿਲਾਂ ਫੈਸਲਾ ਕਰਾਂਗੇ ਇਹ ਜਿਹੜਾ ਹੁਣੇ ਸਟੇਜ ਤੋਂ ਗੱਲ ਹੋਈ ਨਾ ਮੀਰੀ ਤੇ ਪੀਰੀ ਮੀਰੀ ਵੀ ਕਾਲਪੁਰਖ ਦੀ ਪੀਰੀ ਵੀ ਉਹਦੀ ਉਹਦਾ ਫਰਕ ਇਹ ਆ ਇੱਕ ਤਾਂ ਬਹਾਦਰ ਸ਼ਾਹ ਨੇ ਕਦੀ ਬੰਦਾ ਸਿੰਘ ਬਹਾਦਰ ਨੂੰ ਚਿੱਠੀ ਲਿਖੀ ਉਹ ਕਹਿੰਦਾ ਆਵਰ ਲੈਓ ਸਲਾਮ ਹਮਾਰੀ ਤੁਮ ਫਕੀਰ ਹਮ ਆਇਆ ਧਾਰੇ ਔਰ ਹਮ ਤੁਮ ਇੱਕ ਗੁਰਕੇ ਦਾਸ ਇਹੀ ਤੇ ਗੁਰਪਾਈ ਖਾਸ ਕਰਾਮਾਤ ਤੁਜమే ਗੁਰਪਾਈ ਸ਼ਾਹੀ ਉਨਮੁਜ ਕੋ ਸੰਪਾਈ ਉਹਦੀ ਚਿੱਠੀ ਲਖਣ ਦਾ ਤਾਤ ਪਰ ਇਹ ਸੀ ਕਿ ਤੈਨੂੰ ਬਾਬੇ ਨਾਨਕ ਨੇ ਪਾਛਾਈ ਦਿੱਤੀ ਦਸਮ ਪਾਤਸ਼ਾਹ ਦੇ ਥਰੂ ਮੈਨੂੰ ਬਾਬਰ ਦੇ ਥਰੂ ਦਿੱਤੀ ਤੇ ਸਾਨੂੰ ਇਹ ਦੋਹਾਂ ਨੂੰ ਪਾਛਾਈ ਦੇਣ ਵਾਲਾ ਦਸਮ ਪਾਤਸ਼ਾਹ ਐਸ ਕਰਕੇ ਅਸੀਂ ਗੁਰਪਾਈ ਇਹ ਤਰਲਾ ਲਿਆ ਸੀ ਉਹਨੇ ਇੱਕ ਵਾਰੀ ਫਰਖਸ਼ੇਰ ਬਾਦਸ਼ਾਹ ਨੇ ਜਦੋਂ ਬੰਦਾ ਸਿੰਘ ਬਹਾਦਰ ਨੂੰ ਕਾਬੂ ਕਰਨਾ ਸੀ ਉਦੋਂ ਪੰਥ ਖਾਲਸੇ ਨੂੰ ਚਿੱਠੀ ਲਿਖੀ ਸੀ ਉਦੋਂ ਵੀ ਉਹਨੇ ਦਸਮ ਪਾਤਸ਼ਾਹ ਦੇ ਲਿਖਤਾਂ ਦੇ ਵਿੱਚੋਂ ਇੱਕ ਲਿਖਤ ਲੈ ਕੇ ਉਹਨੇ ਲਿਖਿਆ ਸੀ ਕਿ ਬਾਬੇ ਔਰ ਬਾਬਰ ਕੇ ਦਊ ਆਪ ਕਰੇ ਪਰਮੇਸ਼ਰ ਸੋ ਉਹ ਕਹਿੰਦਾ ਬਾਬਰ ਕੇ ਤੇ ਬਾਬੇ ਕੇ ਪਰਮੇਸ਼ਰ ਨੇ ਆਪ ਕੀਤੇ ਹੁਣ ਜਿਹੜੇ ਬਾਬੇ ਕੇ ਸੀ ਉਹ ਸੀ ਸੱਚੀ ਪਾਤਸ਼ਾਹ ਆਪਾਂ ਦੁੱਖ ਦੀ ਗੱਲ ਕਰਦੇ ਹਾਂ ਪਿੱਛੇ ਸੋਖ ਆਉਂਦਾ ਹੈ ਭੁੱਖ ਦੀ ਗੱਲ ਕਰਦੇ ਆਂ ਪਿੱਛੇ ਰਜ਼ੇਵਾ ਆਉਂਦਾ ਦਿਨ ਦੀ ਰਾਤ ਕਰਦੇ ਆਂ ਗੱਲ ਤੇ ਰਾਤ ਆਉਂਦੀ ਐ ਇਹ ਦਵੰਦ ਕਥਨ ਨੇ ਜਿੱਥੇ ਅਸੀਂ ਸੱਚ ਦੀ ਸੱਚੀ ਪਾਤਸ਼ਾਹ ਦੀ ਗੱਲ ਕਰਦਾ ਉਹਦੇ ਨਾਲ ਝੂਠੀ ਪਾਤਸ਼ਾਹ ਵੀ ਜੁੜੀ ਐ ਇਹ ਸੱਚੀ ਪਾਤਸ਼ਾਹ ਹੀ ਗੁਰੂ ਨਾਨਕ ਦੇ ਗੁਰੂ ਨਾਨਕ ਸਾਹਿਬ ਨੇ ਆਕਾਲ ਪੁਰਖ ਨੂੰ ਸੱਚਾ ਪਾਤਸ਼ਾਹ ਕਿਹਾ ਸੀ ਇਹ ਦੁਨੀਆ ਦੇ ਰਾਜਿਆਂ ਨੂੰ ਝੂਠੇ ਪਾਤਸ਼ਾਹ ਕਿਹਾ ਸੀ ਇਹ ਪੂਪਤ ਰਾਜੇ ਦਿਵਸ ਚਾਰ ਕੇ ਝੂਠੇ ਕਰਤ ਦਵਾਜਾ ਨਾਨਕ ਹੋਰ ਪਾਤਸ਼ਾਹੀਆਂ ਕੂੜੀਆਂ ਨਾਮਰਤੇ ਪਾਛਾ ਅਕਾਲ ਤਖ ਦੀ ਪਾਤਸ਼ਾਹੀ ਸੱਚੀ ਪਾਤਸ਼ਾਹੀ ਕਾਲਪੁਰਖ ਦੀ ਪਾਤਸ਼ਾਹੀ ਹੈ ਇਹ ਪਾਛਾਈ ਭੋਗੀ ਗੁਰੂਆਂ ਨੇ ਇਹ ਪਾਛਾਈ ਭੋਗਣ ਵਾਲਿਆਂ ਨੇ ਕੌਮ ਦੇ ਮਸਲੇ ਹੱਲ ਕਰ ਲਈ ਸਰੀਰਾਂ ਦੇ ਦਾਨ ਦਿੱਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਹਿਬਜ਼ਾਦਿਆਂ ਨੇ ਬੰਦਾ ਸਿੰਘ ਬਹਾਦਰ ਵਰਗਿਆ ਸੂਰਮਿਆਂ ਨੇ ਉਹਦੇ ਬੱਚੇ ਨੇ ਬੀਬੀਆਂ ਨੇ ਪੀਸਲੇ ਪੀਸੇ ਇਹ ਸੱਚੀ ਪਾਤਸ਼ਾਹੀ ਦੇ ਤਹਿਤ ਜਿਹੜਾ ਸਰੀਰ ਦਾ ਤਾਨ ਦੇ ਦੇਣਾ ਇਹ ਸਾਡੇ ਗੁਰੂ ਨੇ ਸਿਖਾਇਆ ਇਹ ਸੱਚੀ ਪਾਤਸ਼ਾਹੀ ਝੂਠੀ ਪਾਤਸ਼ਾਹੀ ਕੀ ਆ ਜਿਵੇਂ ਰੰਗਜੀਤ ਨੇ ਭਰਾਵਾਂ ਦਾ ਕਤਲ ਕੀਤਾ ਤੇ ਪਿਓ ਨੂੰ ਕੈਦ ਕੀਤਾ ਤਖਤ ਤੇ ਬੈਠ ਗਿਆ ਇਹ ਝੂਠੀ ਪਾਤਸ਼ਾਹੀ ਜਿਹੜੀ ਲੜਾਈ ਸੀ ਗੁਰੂ ਸਾਹਿਬ ਜੀ ਦੀ ਭਾਵੇਂ ਜਹਾਂਗੀਰ ਨਾਲ ਹੋਈ ਪਾਵੇਂ ਰੰਗ ਜੇਬ ਨਾਲ ਹੋਈ ਉਹ ਸੱਚੀ ਤੇ ਝੂਠੀ ਪਾਤਸ਼ਾਹੀ ਦੀ ਲੜਾਈ ਸੀ ਅੱਜ ਅਕਾਲ ਤਖਤ ਤੇ ਝੂਠੀ ਪਾਤਸ਼ਾਹੀ ਬਲਵਾਨ ਹੈ ਸੱਚੀ ਪਾਤਸ਼ਾਹੀ ਜਿਹੜੀ ਉੱਥੋਂ ਪ੍ਰਗਟ ਹੋਊਗੀ ਤੇ ਝੂਠੀ ਪਾਤਸ਼ਾਹੀ ਨੂੰ ਬਾਹਰ ਕੱਢਾਂਗੇ ਅਸੀਂ ਅਸੀਂ ਐਸੇ ਕਰਕੇ ਮੈਂ ਅਪੀਲ ਵੀ ਕਰਦਾ ਜਿਹੜੇ ਸਾਡੇ ਪੰਥਕ ਜਥੇਬੰਦੀਆਂ ਦੇ ਸਿੱਖ ਨੇ ਉਹਨਾਂ ਨੂੰ ਕਿ ਤੁਸੀਂ ਸਟੱਡੀ ਕਰੋ ਆਪਣੇ ਧਰਮ ਦੀ ਜਾਣਕਾਰੀ ਲਓ ਜੇ ਤੁਸੀਂ ਕੌਮ ਨੂੰ ਬਚਾਉਣਾ ਹੈ ਤੇ ਧਰਮ ਨੂੰ ਪਹਿਲਾਂ ਬਚਾਓ ਜੇ ਸਾਡਾ ਧਰਮ ਬਚਿਆ ਰਹੂਗਾ ਤੇ ਸਾਰਾ ਕੁਝ ਪੈਰਾਂ 'ਚ ਹੋਊਗਾ ਜੇ ਤੁਸੀਂ ਧਰਮ ਨੂੰ ਬਚਾਓਗੇ ਤੇ ਹਰੇਕ ਸਿੱਖ ਗੁਰੂ ਦਾ ਸਿੱਖ ਹੋਣ ਦੇ ਨਾਤੇ ਸਾਡੇ ਪਿੱਛੇ ਖੜਾ ਹੋ ਸਾਡੀ ਗਿਣਤੀ ਬਹੁਤ ਵੱਡੀ ਹੋ ਵਰਨਾ ਅਸੀਂ ਪਾਰਟੀਆਂ 'ਚ ਵੰਡੇ ਜਾਵਾਂਗੇ ਤੇ ਉਹ ਸਾਡਾ ਕਿਤੇ ਕੋਈ ਮਸਲਾ ਹੱਲ ਨਹੀਂ ਹੋਣਾ ਜਿਹੜੀ ਇਹ ਗੁਰੂ ਨਾਨਕ ਦੀ ਸੱਚੀ ਬਾਤ ਛੇ ਇਹਦੇ ਲਈ ਅਸੀਂ ਤੁਹਾਡੇ ਕੋਲ ਹੱਥ ਬੰਨ ਕੇ ਆਏ ਆ ਕਿ ਸਾਨੂੰ ਇਹ ਤਾਕਤ ਦਿਓ ਆਪਣੀ ਵੋਟ ਦੀ ਦੇਣ ਲੱਗੇ ਆ ਇਹਨਾਂ ਦੇਖਿਓ ਤੁਸੀਂ ਅਕਾਲੀਓ ਤੁਸੀਂ ਕਾਂਗਰਸੀਓ ਤੁਸੀਂ ਆਮ ਆਦਮੀ ਪਾਰਟੀ ਚੋਂ ਤੁਸੀਂ ਕਾਮਰੇਡ ਹੋ ਤੁਸੀਂ ਬਸਪਾ ਚੋਂ ਦੇਣ ਲੱਗੇ ਆ ਇਹ ਦੇਖਿਓ ਕਿ ਤੁਹਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਨੇ ਤੁਹਾਡਾ ਮਰਨਾ ਪਰਨਾ ਗੁਰੂ ਦੇ ਨਾਲ ਹੈ ਤੁਹਾਡਾ ਦੁੱਖ ਸੁੱਖ ਗੁਰੂ ਦੇ ਨਾਲ ਹੈ ਜਦੋਂ ਸਾਡਾ ਦੁੱਖ ਸੁੱਖ ਹੁੰਦਾ ਅਸੀਂ ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਟੇਕਦੇ ਕਿਸੇ ਲੀਡਰ ਅੱਗੇ ਨਹੀਂ ਆਪਣੀ ਰਾਜਨੀਤੀ ਜਿੱਥੇ ਮਰਜ਼ੀ ਕਰੋ ਪਰ ਜਿਹੜੀ ਧਰਮ ਦੀ ਵੋਟ ਹੈ ਉਹ ਸਾਨੂੰ ਨਿਊਟਰਲ ਹੋ ਕੇ ਹਰੇਕ ਸਿੱਖ ਨੂੰ ਆਪਣਾ ਭਰਾ ਜਾਣ ਕੇ ਇੱਕ ਦੂਸਰੇ ਦੀ ਹੈਲਪ ਕਰਕੇ ਸਾਨੂੰ ਪਾਓ ਸਾਨੂੰ ਤਾਕਤ ਦਿਓ ਤੁਹਾਨੂੰ ਕਾਲ ਤੱਕ ਦੀ ਤਾਕਤ ਦਿਖਾਵਾਂਗੇ ਦੁਨੀਆ ਦੁਨੀਆ ਦੇਖੋਗੇ ਮੈਂ ਕੀ ਤੁਸੀਂ ਕੀ ਦੇਖੋਗੇ ਮੈਂ ਕੀ ਦੇਖੂਗਾ ਤੋਂ ਖਾਲਸਾ ਜੀ ਇਹ ਜਿਹੜਾ ਸੱਚੀ ਪਾਤਸ਼ਾਹੀ ਤੇ ਝੂਠੀ ਪਾਤਸ਼ਾਹੀ ਦਾ ਮਿਸ਼ਨ ਇਹਨੂੰ ਭਾਈ ਭਾਈ ਗੁਰਦਾਸ ਜੀ ਨੇ ਵੀ ਜ਼ਿਕਰ ਕੀਤਾ ਹੈ ਦਾ ਉਹ ਫਰਮਾਉਂਦੇ ਦੁਨਿਆਵਾਂ ਪਾਤਸ਼ਾਹ ਹੋਏ ਦੇ ਮਰੇ ਪੁੱਤੇ ਪਾਤਸ਼ਾਹ ਹੀ ਦੁਨੀਆਂ ਦੇ ਪਾਤਸ਼ਾਹ ਜਿਹੜੇ ਨੇ ਆਪਣੇ ਪੁੱਤ ਨੂੰ ਪਾਤਸ਼ਾਹੀ ਦੇ ਕੇ ਮਰਦੇ ਆ ਉਹਨਾਂ ਦਾ ਇੰਨਾ ਲਾਲਚ ਹੁੰਦਾ ਜੇ ਅਕਬਰ ਮਰਿਆ ਸੀ ਤੇ ਜਹਾਂਗੀਰ ਨੂੰ ਦੇ ਕੇ ਮਰਿਆ ਸ਼ਾਹਜਹਾਨ ਮਰਿਆ ਤੇ ਰੰਗਦੇਵ ਨੂੰ ਦੇ ਕੇ ਮਰਿਆ ਫਿਰ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਦੋਹੀ ਫੇਰੇ ਆਪਣੀ ਹੁਕਮੀ ਬੰਦੇ ਔਰ ਸਿਪਾਹੀ ਜਿਹੜਾ ਪੋਤਿਆ ਫਿਰ ਆਪਣੇ ਨਾਮ ਦੀ ਦੋਹੀ ਫੇਰਦਾ ਉਹ ਪਿਓ ਨਾਲ ਵੱਡਾ ਜਾਫਰ ਬਣ ਕੇ ਜਾਬਰ ਬਣ ਕੇ ਦੱਸਦਾ ਦੋਹੀ ਫੇਰੇ ਆਪਣੀ ਹੁਕਮੀ ਬੰਦੇ ਔਰ ਸਪਾਹੀ ਕੁਤਬਾ ਜਾਏ ਪੜਾਏ ਦਾ ਕਾਜੀ ਮੁੱਲਾ ਕਰੇਗਾ ਹੀ ਕਾਜੀ ਮੁੱਲਾ ਪੈਸੇ ਲੈ ਕੇ ਦਰੂਦ ਪੜ੍ਹਦੇ ਨੇ ਉਹਦੀ ਸਦਾ ਸਲਾਮਤੀ ਦੀ ਪਾਤਸ਼ਾਹੀ ਲਈ ਉਹ ਦੁਆ ਕਰਦੇ ਨੇ ਪਰ ਬਾਣੇ ਕਰ ਰੀਤ ਹੈ ਗੁਰਮਤ ਗਾਡੀ ਰਾਹ ਚਲਾਈ ਭਾਈ ਗੁਰਦਾਸ ਜੀ ਕਹਿੰਦੇ ਬਾਬਿਆਂ ਦੇ ਘਰ ਦੀ ਰੀਤ ਬਾ ਬਾਣੇ ਕਰ ਰੀਤ ਹੈ ਗੁਰਮਤਿ ਗਾਡੀ ਰਾਹ ਚਲਾਈ ਇੱਕੋ ਦੋ ਹੀ ਟਕਸਾਲ ਇੱਕ ਕুতਬਾ ਤਖਤ ਸੱਚਾ ਦਰਗਾਹ ਗੁਰਮੁਖ ਸੁਖਪਲ ਦਾਤ ਹਲਾਈ ਆਪਾਂ ਇਸ ਗਾਡੀ ਰਾਹ ਨੂੰ ਚੋੜਨਾ ਅਕਾਲ ਪੁਰ ਸੱਚੇ ਵੇਗ ਰੂ ਕਿਰਪਾ ਕਰੇ ਤੁਹਾਡਾ ਸਹਿਯੋਗ ਰਿਆ ਤੇ ਆਪਾਂ ਮੋਰਚਾ ਫਤਿਹ ਕਰ ਲੈਣਾ ਇਹ ਸੈਂਟਰ ਸਰਕਾਰ ਸਾਡਾ ਤਮਾਸ਼ਾ ਨਾ ਦੇਖੇ ਮੈਨੂੰ ਜਿੰਨੀਆਂ ਵੀ ਮੇਰੀਆਂ ਇੰਟਰਵਿਊ ਹੋਈਆਂ ਇਹਨਾਂ ਦਿਨਾਂ ਦੇ ਦਰਮਿਆਨ ਹਰੇਕ ਟੀਵੀ ਵਾਲੇ ਨੇ ਪੁੱਛਿਆ ਹਰੇਕ ਟੀਵੀ ਵਾਲੇ ਨੇ ਕਿਹਾ ਜੀ ਸੁਖਵੀਰ ਬਾਦਲ ਤੇ ਇਹ ਕਹਿੰਦਾ ਕਿ ਸੈਂਟਰ ਸਰਕਾਰ ਕਬਜ਼ਾ ਕਰਨਾ ਚਾਹੁੰਦੀ ਹੈ ਮੈਂ ਕਿਹਾ ਕਬਜ਼ਾ ਤੇ ਉਹਨੇ ਕਰਵਾਤਾ ਕਬਜ਼ਾ ਕਰਵਾਤਾ ਨਰੇਟ ਤੇ ਕਬਜ਼ਾ ਕਰਵਾਤਾ ਪਟਨਾ ਸਾਹਿਬ ਤੇ ਕਬਜ਼ਾ ਕਰਵਾਤਾ ਦਿੱਲੀ ਤੇ ਤੇ ਹਰਿਆਣਾ ਕਮੇਟੀਆਂ ਤੇ ਇਹ ਜਿਹੜਾ ਕਬਜ਼ਾ ਇਹ ਕਮੇਟੀ ਤੇ ਇਹ ਪ੍ਰਕਾਸ਼ ਸਿੰਘ ਬਾਦਲ ਦਾ ਪੁੱਤ ਦੱਸੇ ਕੀ ਦੀ ਕਿਰਪਾ ਨਾ ਕੀਤਾ ਹੋਇਆ ਨੇ ਇਹਨੂੰ ਭਾਜਪਾ ਨੇ ਨਹੀਂ ਕਰਵਾਇਆ ਜੇ ਨਹੀਂ ਕਰਵਾਇਆ ਤੇ ਦੱਸੇ 14-15 ਸਾਲ ਤੋਂ ਕਿਹਦੇ ਕਿਹਦੇ ਹੁਕਮ ਨਾਲ ਕਲਮ ਚਲਾ ਕੇ 15 ਅਰਬ ਰੁਪਇਆ ਦਾ ਨਾਸ ਮਾਰਦਾ ਪਿਆ ਇਹ ਉਹ ਕਿਹੜਾ ਬੰਦਾ ਹੈ ਜਿਹੜਾ ਇਸ ਸਹਾਇਤਾ ਕਰ ਰਿਹਾ ਭਾਜਪਾ ਜਾਣ ਬੁੱਝ ਕੇ ਨੂੰ 15 ਸਾਲ ਹੋ ਗਏ ਇਸ ਬੰਦੇ ਨੂੰ ਇਲੈਕਸ਼ਨ ਨਹੀਂ ਹੋਣ ਦੇਦੇ ਤੇ ਇਹ ਤੁਹਾਡਾ ਪ੍ਰਭਾਵ ਤੁਹਾਡੀ ਦਿੜ੍ਹਤਾ ਤੁਹਾਡਾ ਇੱਕ ਫੈਸਲਾ ਜਿਹੜਾ ਮਜਬੂਰ ਕਰੇ ਸੈਂਟਰ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਸਿੱਖਾਂ ਦਾ ਅੰਤ ਨਾ ਲਵੇ ਸਿੱਖਾਂ ਦੇ ਧਾਰਮਿਕ ਜਿਹੜੇ ادارے ਨੇ ਉਹਨਾਂ ਦੇ ਵਿੱਚ ਜਿਹੜੀ ਸਾਡੀ ਜਮਹੂਰੀਅਤ ਬਹਾਲ ਹੋਣ ਦੇਵੇ ਸਿੱਖਾਂ ਦੀ ਆਪਣੀ ਲੀਡਰਸ਼ਿਪ ਪ੍ਰਗਟ ਹੋਣ ਦੇਵੇ ਤਾਂ ਕਿ ਅਸੀਂ ਆਪਣੀ ਕੌਮ ਨੂੰ ਆਪਣੇ ਧਰਮ ਨੂੰ ਆਪਣੇ ਗੁਰੂ ਦੇ ਸਿਧਾਂਤ ਨੂੰ ਬਚਾ ਸਕੀਏ ਅਕਾਲ ਪੁਰ ਸੱਚੇ ਵੇਗ ਰੂ ਕਿਰਪਾ ਕਰੇ ਤੁਹਾਡਾ ਇਸੇ ਤਰ੍ਹਾਂ ਸਹਿਯੋਗ ਰਿਆ ਤੇ ਮਹਾਰਾਜ ਬਹੁਤ ਕਿਰਪਾ ਕਰਨਗੇ ਬਹੁਤ ਜਲਦ ਅਸੀਂ ਇਹ ਸਾਰੀਆਂ ਸੰਸਾਵਾਂ ਦੇ ਇੰਤਜ਼ਾਮ ਜਿਹੜੇ ਨੇ ਇਹ ਕਰਾਂਗੇ ਤੇ ਚੰਗੇ ਗੁਰਸਿੱਖਾਂ ਦੀ ਹੈਲਪ ਲਵਾਂਗੇ ਤੁਸੀਂ ਦੇਖੋ ਡਾਕਟਰ 인ਦਰਜੀਤ ਸਿੰਘ ਵਰਗੇ ਚੇਅਰਮੈਨ ਵਰਗੇ ਜਿਨ੍ਹਾਂ ਨੇ ਬੈਂਕਾਂ ਚਲਾਈਆਂ ਤੁਹਾਡੇ ਤੋਂ ਪੈਸੇ ਲੈ ਕੇ ਵਿਆਜ ਦਿੱਤਾ ਜਿਨ੍ਹਾਂ ਨੂੰ ਪੈਸਾ ਦਿੱਤਾ ਉਹਨਾਂ ਤੋਂ ਵਿਆਜ ਲੈ ਕੇ ਬੈਂਕਾਂ ਚਲਾਈਆਂ ਤੇ 18000 ਬੱਚਾ ਸਿੱਖ ਬੱਚਾ ਸਾਬਤ ਸੂਰਤ ਬੱਚਾ ਬੈਂਕ 'ਚ ਭਰਤੀ ਕੀਤਾ ਇਹ ਸੀ ਸੇਵਾ ਇੱਥੇ ਤੇ ਬੋਰੀਆਂ ਦੀਆਂ ਬੋਰੀਆਂ ਆ ਰਹੀਆਂ ਨੇ ਨੋਟਾਂ ਦੀਆਂ ਪਤਾ ਨਹੀਂ ਕਿੱਥੇ ਚਲ ਜਾਂਦੀਆਂ ਨੇ ਕਿਸੇ ਗਰੀਬ ਸਿੱਖ ਦਾ ਕਦੀ ਫਾਇਦਾ ਨਹੀਂ ਹੋਇਆ ਸੋ ਸਾਧ ਸੰਗਤ ਜੀ ਅਸੀਂ ਤੁਹਾਡੇ ਨਾਲ ਬਚਨ ਬਾਤਿਆ ਮੈਂ ਤੁਹਾਨੂੰ ਇਹ ਵਿਸ਼ਵਾਸ ਦਉਂਨਾ ਕਿ ਤੁਸੀਂ ਸਾਨੂੰ ਤਾਕਤ ਦਿਓ ਬਿਨਾਂ ਕਿਸੇ ਭੇਦ ਭਾਵ ਦੇ ਕਿਸੇ ਵੀ ਤੁਸੀਂ ਪਾਰਟੀ ਚ ਰਹੋ ਲੇਕਿਨ ਇਹ ਜਾਣ ਇਹ ਜਾਣ ਕੇ ਕਿ ਅਸੀਂ ਅੱਜ ਗੁਰਸਿੱਖ ਗੁਰੂ ਘਰ ਨੂੰ ਬਚਾਉਣਾ ਹੈ ਗੁਰੂ ਨਾਨਕ ਦੀ ਸੋਚ ਨੂੰ ਬਚਾਉਣਾ ਦਸਮ ਪਾਤਸ਼ਾਹ ਦੇ ਖਾਲਸਾ ਮਿਸ਼ਨ ਨੂੰ ਬਚਾਉਣਾ ਇਹ ਸੋਚ ਕੇ ਸਾਨੂੰ ਵੋਟ ਦਿਓ ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦਾ ਗੁਰੂ ਸਾਹਿਬ ਜੀ ਦੀ ਹਜ਼ੂਰੀ ਚ ਕਿ ਅਸੀਂ ਨਾ ਰਾਜਨੀਤੀ ਕਰਾਂਗੇ ਨਾ ਕਿਸੇ ਨੂੰ ਕਰਨ ਦਿਆਂਗੇ